ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ N V Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪੰਜਾਬੀ ਲਿਖਾਰੀ ਸਭਾ ਰਾਮਪੁਰ ਦਾ ਸਾਲਾਨਾ ਸਮਾਗਮ ਸਭਾ ਦੇ ਲਾਇਬ੍ਰੇਰੀ ਹਾਲ ਵਿੱਚ ਪ੍ਰਸਿੱਧ ਸਾਹਿਤਕਾਰ ਮੇਜਰ ਮੰਗਟ ਦੀ ਪ੍ਰਧਾਨਗੀ ਵਿੱਚ ਹੋਇਆ। ਇਸ ਸਮਾਗਮ ਵਿੱਚ ਡਾਕਟਰ ਅਮਰਜੀਤ ਕੌਂਕੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ। ਪ੍ਰਧਾਨਗੀ ਮੰਡਲ ਵਿੱਚ ਉਹਨਾਂ ਤੋਂ ਇਲਾਵਾ ਸਭਾ ਦੇ ਪ੍ਰਧਾਨ ਅਨਿਲ ਫਤਿਹਗੜ੍ਹ ਜੱਟਾਂ, ਸਭਾ ਦੇ ਸਰਪ੍ਰਸਤ ਸੁਰਿੰਦਰ ਰਾਮਪੁਰੀ, ਕਹਾਣੀਕਾਰ ਗੁਰਦਿਆਲ ਦਲਾਲ, ਸਾਹਿਤ ਅਕੈਡਮੀ ਦੇ ਨਵੇਂ ਚੁਣੇ ਗਏ ਜਨਰਲ ਸਕੱਤਰ ਸ਼੍ਰੀ ਗੁਲਜ਼ਾਰ ਪੰਧੇਰ ਅਤੇ ਤੇਜਿੰਦਰ ਚੰਡਹੋਕ ਸ਼ਾਮਲ ਹੋਏ। ਇਸ ਪ੍ਰੋਗਰਾਮ ਵਿੱਚ ਸਭਾ ਵੱਲੋਂ ਤਿੰਨ ਪੁਰਸਕਾਰ ਵੱਖ-ਵੱਖ ਸ਼ਖਸੀਅਤਾਂ ਨੂੰ ਦਿੱਤੇ ਗਏ। ਲਾਭ ਸਿੰਘ ਚਾਤ੍ਰਿਕ ਯਾਦਗਾਰੀ ਪੁਰਸਕਾਰ ਗੀਤਕਾਰ ਕਰਨੈਲ ਸਿੰਘ ਮੰਗਟ ਨੂੰ ਦਿੱਤਾ ਗਿਆ। ਕਾਮਰੇਡ ਰਣਧੀਰ ਸਿੰਘ ਯਾਦਗਾਰੀ ਪੁਰਸਕਾਰ ਜਤਿੰਦਰ ਕੌਰ ਮਾਹਲ ਨੂੰ ਅਤੇ ਪ੍ਰੋਫੈਸਰ ਜੋਗਿੰਦਰ ਸਿੰਘ ਪਿੰਗਲ ਤੇ ਆਰਜ ਪੁਰਸਕਾਰ ਗਜ਼ਲਗੋ ਆਤਮਾ ਰਾਮ ਰੰਜਨ ਨੂੰ ਦਿੱਤਾ ਗਿਆ। ਸਭ ਤੋਂ ਪਹਿਲਾਂ ਸਭਾ ਵੱਲੋਂ ਕਹਾਣੀਕਾਰ ਸੁਖਜੀਤ ਦੀ ਯਾਦ ਵਿੱਚ ਦੋ ਮਿੰਟ ਦਾ ਮੌਨ ਧਾਰਿਆ ਗਿਆ। ਇਸ ਤੋਂ ਬਾਅਦ ਸਭਾ ਦੇ ਪ੍ਰਧਾਨ ਅਨਿਲ ਫਤਿਹਗੜ੍ਹ ਜੱਟਾਂ ਨੇ ਸਾਰੇ ਮਹਿਮਾਨਾਂ ਦਾ ਸਵਾਗਤ ਕੀਤਾ। ਰਾਮ ਸਿੰਘ ਅਲਬੇਲਾ ਅਤੇ ਗੁਰਕੀਰਤ ਰਾਏ ਦੇ ਗੀਤਾਂ ਤੇ ਬਾਅਦ ਸੁਰਿੰਦਰ ਰਾਮਪੁਰੀ ਵੱਲੋਂ ਸਭਾ ਦੀਆਂ ਪਰੰਪਰਾਵਾਂ ਅਤੇ ਇਨਾਮਾਂ ਬਾਰੇ ਜਾਣਕਾਰੀ ਕਰਾਈ ਗਈ। ਸਰਦਾਰ ਕਰਨੈਲ ਸਿੰਘ ਮੰਗਟ ਦਾ ਸਨਮਾਨ ਪੱਤਰ ਸਭਾ ਦੀ ਸਕੱਤਰ ਨੀਤੂ ਰਾਮਪੁਰ ਵੱਲੋਂ, ਜਤਿੰਦਰ ਕੌਰ ਮਾਹਲ ਦਾ ਸਨਮਾਨ ਪੱਤਰ ਸਿਮਰਨ ਰਾਮਪੁਰ ਵੱਲੋਂ ਅਤੇ ਆਤਮਾ ਰਾਮ ਰੰਜਨ ਦਾ ਸਨਮਾਨ ਪੱਤਰ ਦੀਪ ਦਿਲਬਰ ਵੱਲੋਂ ਪੜ੍ਹਿਆ ਗਿਆ। ਆਪਣੇ ਸਨਮਾਨ ਤੇ ਤਿੰਨੇ ਸਾਹਿਤਕਾਰਾਂ ਨੇ ਸਭਾ ਦਾ ਧੰਨਵਾਦ ਕੀਤਾ ਅਤੇ ਸਭਾ ਨਾਲ ਜੁੜੇ ਆਪਣੇ ਪ੍ਰਭਾਵਾਂ ਦੀ ਗੱਲ ਕੀਤੀ। ਸਨਮਾਨਾਂ ਤੋਂ ਬਾਅਦ ਪ੍ਰਵਾਸੀ ਲੇਖਕ ਬੰਟੀ ਉੱਪਲ ਦੇ ਗਜ਼ਲ ਸੰਗ੍ਰਹਿ ਪਾਗਲ ਕੀਤਾ ਹੋਇਆ ਏ ਨੂੰ ਲੋਕ ਅਰਪਣ ਕੀਤਾ ਗਿਆ। ਇਸ ਮੌਕੇ ਬੰਟੀ ਉੱਪਲ ਨੂੰ ਨੇ ਬੋਲਦਿਆਂ ਕਿਹਾ ਕਿ ਉਹਨਾਂ ਦੀ ਕਿਤਾਬ ਨੂੰ ਪੰਜਾਬੀ ਲਿਖਾਰੀ ਸਭਾ ਰਾਮਪੁਰ ਵੱਲੋਂ ਲੋਕ ਅਰਪਣ ਕਰਨਾ ਉਹਨਾਂ ਲਈ ਮਾਣ ਵਾਲੀ ਗੱਲ ਹੈ। ਇਸ ਮੌਕੇ ਉਹਨਾਂ ਆਪਣੀਆਂ ਕੁਝ ਰਚਨਾਵਾਂ ਨੂੰ ਵੀ ਸਾਂਝਾ ਕੀਤਾ। ਇਸ ਤੋਂ ਬਾਅਦ ਮੇਜਰ ਮੰਗਟ ਦੀ ਕਿਤਾਬ ਬਲੈਕ ਆਈਸ ਨੂੰ ਲੋਕ ਅਰਪਣ ਕੀਤਾ ਗਿਆ। ਦੋਨਾਂ ਕਿਤਾਬਾਂ ਬਾਰੇ ਜਾਣ ਪਛਾਣ ਸੁਰਿੰਦਰ ਰਾਮਪੁਰੀ ਵੱਲੋਂ ਕਰਵਾਈ ਗਈ। ਇਸ ਮੌਕੇ ਤੇਜਿੰਦਰ ਚੰਡਹੋਕ ਅਤੇ ਅਮਰਜੀਤ ਕੌਂਕੇ ਵੱਲੋਂ ਵੀ ਸਭਾ ਨਾਲ ਆਪਣੀਆਂ ਯਾਦਾਂ ਨੂੰ ਤਾਜ਼ਾ ਕੀਤਾ ਗਿਆ। ਉਹਨਾਂ ਸਭਾ ਦੀਆਂ ਪਰੰਪਰਾਵਾਂ ਦੀ ਸਰਾਹਨਾ ਕੀਤੀ ਅਤੇ ਇਸ ਮੌਕੇ ਆਪਣੇ ਪ੍ਰਧਾਨਗੀ ਭਾਸ਼ਣ ਵਿੱਚ ਮੇਜਰ ਮੰਗਟ ਨੇ ਕਿਹਾ ਕਿ ਉਹਨਾਂ ਦੇ ਲੇਖਕ ਬਣਨ ਵਿੱਚ ਰਾਮਪੁਰ ਸਭਾ ਦਾ ਬਹੁਤ ਵੱਡਾ ਹੱਥ ਹੈ। ਉਹਨਾਂ ਦੇ ਵਿਛੜ ਚੁੱਕੇ ਲੇਖਕ ਸੁਖਜੀਤ ਨਾਲ ਜੁੜੀਆਂ ਆਪਣੀਆਂ ਯਾਦਾਂ ਨੂੰ ਤਾਜ਼ਾ ਕੀਤਾ। ਸਮਾਗਮ ਦੇ ਪਹਿਲੇ ਸੈਸ਼ਨ ਦੇ ਅੰਤ ਵਿੱਚ ਸਭਾ ਦੇ ਸੀਨੀਅਰ ਮੈਂਬਰ ਗੁਰਦਿਆਲ ਦਲਾਲ ਵੱਲੋਂ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ।
ਸਮਾਗਮ ਦੇ ਦੂਜੇ ਹਿੱਸੇ ਵਿੱਚ ਹਾਜ਼ਰ ਕਵੀਆਂ ਦਾ ਕਵੀ ਦਰਬਾਰ ਕੀਤਾ ਗਿਆ। ਅਨਿਲ ਫਤਿਹਗੜੀਆ ਜੱਟਾਂ ਦੀ ਪ੍ਰਧਾਨਗੀ ਵਿੱਚ ਹੋਏ ਇਸ ਕਵੀ ਦਰਬਾਰ ਵਿੱਚ ਪ੍ਰਧਾਨਗੀ ਮੰਡਲ ਵਿੱਚ ਜਸਵੀਰ ਝੱਜ, ਗੁਰਸੇਵਕ ਢਿੱਲੋਂ, ਜਤਿੰਦਰ ਸੰਧੂ, ਮਾਲਵਿੰਦਰ ਸ਼ਾਇਰ, ਤਰਨਜੀਤ ਕੌਰ ਗਰੇਵਾਲ ਅਤੇ ਕਰਨੈਲ ਸਿੰਘ ਮੰਗਟ ਸ਼ਾਮਲ ਹੋਏ। ਕਵੀ ਦਰਬਾਰ ਵਿੱਚ ਜਗਤਾਰ ਸੇਖਾ, ਅਮਰਜੀਤ ਕੌਂਕੇ, ਗੀਤ ਗੁਰਜੀਤ, ਹਰਬੰਸ ਸਿੰਘ ਸ਼ਾਨ, ਮਾਲਵਿੰਦਰ ਸ਼ਾਇਰ, ਕੁਲਦੀਪ ਬੰਗੀ, ਰਾਮ ਸਿੰਘ ਅਲਬੇਲਾ, ਦੀਪ ਦਿਲਬਰ, ਸਵਰਨ ਪੱਲਾ, ਕੁਲਵਿੰਦਰ ਕੌਰ ਕਿਰਨ, ਪਰਮਿੰਦਰ ਅਲਬੇਲਾ, ਕੁਲਦੀਪ ਤੂਰ, ਜਤਿੰਦਰ ਕੌਰ ਸੰਧੂ, ਪੱਪੂ ਬਲਬੀਰ, ਜਗਦੇਵ ਸਿੰਘ ਕੁੰਗਰਾਲੀ, ਰਜਿੰਦਰ ਉੱਪਲ, ਬੰਟੀ ਉੱਪਲ, ਮਲਕੀਤ ਸਿੰਘ ਮਾਲੜਾ, ਪ੍ਰਭਜੋਤ ਰਾਮਪੁਰ, ਬਲਵੰਤ ਸਿੰਘ ਵਿਰਕ, ਵਿਸ਼ਵ ਇੰਦਰ ਰਾਮਪੁਰ, ਹਰਬੰਸ ਮਾਲਵਾ, ਸਿਮਰਨ ਰਾਮਪੁਰ, ਸੁਖਜੀਵਨ ਰਾਮਪੁਰੀ, ਤਰਨਵੀਰ ਤਰਨ, ਤਰਨਜੀਤ ਕੌਰ, ਸ਼ੇਰ ਸਿੰਘ, ਬਲਬੀਰ ਬੱਬੀ, ਅਮਰਜੀਤ ਅਮਰਿੰਦਰ ਸੋਹਲ, ਨੀਤੂ ਰਾਮਪੁਰ, ਗੁਰਦਿਆਲ ਦਲਾਲ, ਰਣਜੀਤ ਰਾਣਾ, ਕਮਲਜੀਤ ਨੀਲੋਂ, ਕਰਨੈਲ ਸਿੰਘ ਮੰਗਟ, ਬਲਵੰਤ ਮੰਗਟ ਅਤੇ ਜਸਵੀਰ ਝੱਜ ਨੇ ਆਪਣੀਆਂ ਰਚਨਾਵਾਂ ਕਹੀਆਂ। ਇਸ ਤੋਂ ਇਲਾਵਾ ਸਮਾਗਮ ਵਿੱਚ ਸੁਖਦੇਵ ਸਿੰਘ ਮੰਗਟ, ਹਰਪਾਲ ਸਿੰਘ ਮੰਗਟ, ਹਰਜੋਤ ਸਿੰਘ, ਗੁਰਦੀਪ ਸਿੰਘ ਮੰਡਾਹਰ, ਅਵਤਾਰਜੀਤ ਸਿੰਘ, ਅਮਨਪ੍ਰੀਤ ਸਿੰਘ, ਸੁਖਵਿੰਦਰ ਸਿੰਘ, ਕਮਲਜੀਤ ਸਿੰਘ, ਜਗਜੀਤ ਸਿੰਘ, ਬਲਜੀਤ ਸਿੰਘ, ਧਰਮਿੰਦਰ ਸਿੰਘ, ਲਖਵਿੰਦਰ ਕੌਰ ਮੰਗਟ, ਗੁਰਸਿਮਰਨ ਕੌਰ, ਪ੍ਰਦੀਪ ਸਿੰਘ, ਜਗਮੋਹਨ ਸਿੰਘ, ਸੁਖਜਿੰਦਰ ਸਿੰਘ, ਸੁਖਜਿੰਦਰ ਗੁਰਭ ਗੁਰਭਗਤ ਸਿੰਘ, ਰਾਮ ਸਿੰਘ, ਸੰਦੀਪ ਸਿੰਘ, ਸੁਖਬੀਰ ਸਿੰਘ, ਪਰਮਜੀਤ ਸਿੰਘ, ਦਲਜੀਤ ਸਿੰਘ ਮੰਗਟ, ਸ਼ਿਲਪੀ ਰਸ਼ਪਿੰਦਰ ਕੌਰ, ਰਣਜੀਤ ਭੁੱਟਾ, ਕੁਲਬੀਰ ਸਿੰਘ, ਗੁਰਵਿੰਦਰ ਸਿੰਘ ਮੰਗਟ, ਰਜਿੰਦਰ ਕੌਰ, ਸੰਦੀਪ ਕੌਰ ਮੰਗਟ, ਮਿਲਨਜੋਤ ਕੌਰ, ਅਵਤਾਰ ਸਿੰਘ, ਪਰਮਜੀਤ ਬੁੱਧ ਸਿੰਘ ਨੀਲੋਂ, ਗਿੱਪੂ, ਗੁਰਜੀਤ ਮੰਗਟ, ਪ੍ਰਗਟ, ਬਲਬੀਰ ਸਿੰਘ ਤਰਨਬਲ, ਜਸਵੀਰ ਸਿੰਘ, ਸੰਦੀਪ ਸਮਰਾਲਾ, ਅਮਨਦੀਪ ਕੌਂਸਲ, ਗੁਰਚਰਨ ਸਿੰਘ, ਮਨਦੀਪ ਡਡਿਆਣਾ, ਇੰਦਰਜੀਤ ਸਿੰਘ ਕੰਗ, ਨੇਤਰ ਮੁੱਤੋ, ਕੁਲਦੀਪ ਕੌਰ, ਜਸਪਾਲ ਕੌਰ, ਗੁਰਪ੍ਰੀਤ ਉੱਪਲ, ਜਗਦੀਪ ਸਿੰਘ, ਜਸਪ੍ਰੀਤ ਸਿੰਘ, ਸਰਬਜੀਤ ਮੰਗਟ, ਸਤਨਾਮ ਸਿੰਘ ਉੱਪਲ, ਸਨੀ ਵਰਮਾ, ਗੁਰਜਿੰਦਰ ਉੱਪਲ, ਸੁਰਿੰਦਰ ਪਰਮਾਰ, ਕਹਾਣੀਕਾਰ ਮੁਖਤਿਆਰ ਸਿੰਘ, ਗੁਰਦੀਪ ਮੋਹਣ, ਜੱਗੀ ਭਮਰਾ ਖੁਰਦ, ਸੋਨੀ ਢਿੱਲੋਂ ਵੀ ਹਾਜ਼ਰ ਹੋਏ। ਇਸ ਪ੍ਰੋਗਰਾਮ ਵਿੱਚ ਸਟੇਜ ਸਕੱਤਰ ਦੀ ਭੂਮਿਕਾ ਬਲਵੰਤ ਮੰਗਟ ਵੱਲੋਂ ਨਿਭਾਈ ਗਈ। ਇਸ ਪ੍ਰੋਗਰਾਮ ਮੌਕੇ ਬੰਟੀ ਉੱਪਲ ਵੱਲੋਂ ਸਭਾ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਸਹਾਇਤਾ ਰਾਸ਼ੀ ਭੇਟ ਕੀਤੀ ਗਈ। ਇਸ ਪ੍ਰੋਗਰਾਮ ਵਿੱਚ ਸਪਰੈਡ ਪਬਲੀਕੇਸ਼ਨ ਅਤੇ ਦਿਲ ਦਿਲਦੀਪ ਪ੍ਰਕਾਸ਼ਨ ਵੱਲੋਂ ਕਿਤਾਬਾਂ ਦੀ ਪ੍ਰਦਰਸ਼ਨੀ ਲਗਾਈ ਗਈ। ਸਭਾ ਦੇ ਪ੍ਰਬੰਧਕੀ ਕੰਮਾਂ ਦੀ ਜ਼ਿੰਮੇਵਾਰੀ ਪ੍ਰਭਜੋਤ ਰਾਮਪੁਰ ਅਤੇ ਤਰਨਵੀਤ ਤਰਨਵੀਰ ਤਰਨ ਵੱਲੋਂ ਬਹੁਤ ਹੀ ਸੁਚੱਜੇ ਢੰਗ ਨਾਲ ਨਿਭਾਈ ਗਈ। ਅੰਤ ਵਿੱਚ ਸਭਾ ਦੇ ਪ੍ਰਧਾਨ ਅਨਿਲ ਫਤਿਹਗੜ੍ਹ ਜੱਟਾਂ ਵੱਲੋਂ ਆਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ।